ਹਾਂ, ਇਹ ਤੇਰੀ ਵੀ ਲੈਣਾ ਸਰਪੰਚ ਜੀ।
ਹਾਂਜੀ ਹਾਂਜੀ, ਬੀਜ ਵੀ, ਖਾਦ ਵੀ ਮਿਲ ਗਈ ਆ ਤੇ ਡੀਜ਼ਲ ਵੀ ਮਿਲ ਗਿਆ ਜੀ। ਨਹੀਂ ਸਰ ਜੀ, ਕੋਈ ਕਮੀ ਨਹੀਂ।
ਪੂਰਾ ਹੋ ਗਿਆ?
ਵਾਅਦਾ ਕੀਤਾ ਸੀ ਜੋ, ਸਾਰਾ ਪੂਰਾ ਹੋ ਗਿਆ।
ਲੈ ਵੀ ਇਹਨਾਂ ਵੀਰਾਂ ਦੀ ਜ਼ਮੀਨ ਹੈ ਨਹੀਂ ਸੀਗੀ, ਦੋ ਪਰਿਵਾਰਾਂ ਦੀ, ਇਹਨਾਂ ਨੂੰ 10-10 ਹਜ਼ਾਰ ਰੁਪਈਆ ਦੇ ਦਿੱਤਾ। ਦੋਵਾਂ ਨੂੰ, 10,000 ਉਸ ਵੀਰ ਨੂੰ, 10,000 ਇਸ ਵੀਰ ਨੂੰ, ਤੇ ਇੱਕ ਅੰਕਲ ਚਲੇ ਗਿਆ, ਉਹਦਾ ਖੇਤ ਰਹਿ ਗਿਆ ਸੀਗਾ, ਉਹਨੂੰ 4000 ਦੇ ਦਿੱਤਾ। ਆਹ ਭਾਜੀ ਉਹਨਾਂ ਦਾ ਪਿੰਡ ਮਨਸੂਰਾ, ਆਪਾਂ ਜ਼ਿੰਮੇਵਾਰੀ ਲਈ ਸੀ ਨਾ ਜੀ, ਤੇ ਸਾਰਾ ਖਾਦ ਦਵਾ ਵੀ ਦੇਵਾਂਗੇ, ਆਹ ਲਿਆਉਣ ਦੇਣ, ਆ ਵੀ ਲੱਗੇ ਲੱਦਣ।
NRI ਤੇ ਪੰਜਾਬ ਪ੍ਰੇਮੀਆਂ ਵੱਲੋਂ ਲਗਾਤਾਰ ਜਾਰੀ ਹੈ ਹੜ੍ਹ ਪੀੜਤਾਂ ਦੀ ਮਦਦ। ਦੁਆਬਾ ਦੇ NRI Davinder Singh Binda Dhillon sweets ਵਾਲੇ, ਕੁਲਵਿੰਦਰ ਸਿੰਘ ਪਿੰਦਾ ਅਮਰੀਕਾ ਵਾਲੇ, ਸ਼ਿੰਦਾ ਢਿੱਲੋਂ ਕੈਨੇਡਾ ਵਾਲੇ, ਰੋਡਾ ਭਾਜੀ USA ਵਾਲੇ, ਗੁਰਦੇਵ ਸਿੰਘ ਸੋਢੀ ਕੈਨੇਡਾ ਵਾਲੇ, ਬੁੱਧ ਸਿੰਘ ਢਿੱਲੋਂ ਤਲਵੰਡੀ ਵਾਲੇ ਤੇ ਹੋਰ NRI ਤੇ ਪੰਜਾਬ ਪ੍ਰੇਮੀਆਂ ਤੇ ਕਿਸਾਨੀ ਪ੍ਰੇਮੀਆਂ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਲਗਾਤਾਰ ਜਾਰੀ ਹੈ। ਇਸ ਸੰਬੰਧੀ ਪਿੰਦਾ ਢਿੱਲੋਂ ਨੇ ਦੱਸਿਆ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਮਨਸੂਰ ਵਿਖੇ 62 ਖੇਤਾਂ ਦੇ ਕਿਸਾਨਾਂ ਨੂੰ ਪ੍ਰਤੀ ਏਕੜ ਇੱਕ ਇੱਕ ਬੋਰਾ ਡਾਇਆ ਖਾਦ, 40 ਕਿਲੋ ਕਣਕ ਦਾ ਬੀਜ ਅਤੇ 10 ਲੀਟਰ ਡੀਜ਼ਲ ਪ੍ਰਤੀ ਏਕੜ ਕਿਸਾਨਾਂ ਨੂੰ ਜਾ ਕੇ ਦਿੱਤਾ ਗਿਆ। ਇਸ ਤੋਂ ਇਲਾਵਾ ਇਸ ਪਿੰਡ ਦੇ ਪੰਜ ਪਰਿਵਾਰਾਂ ਨੇ ਜਿਨ੍ਹਾਂ ਕੋਲ ਜ਼ਮੀਨ ਨਹੀਂ ਸੀ, ਉਹਨਾਂ ਨੂੰ 5-5 ਹਜ਼ਾਰ ਰੁਪਏ ਪ੍ਰਤੀ ਘਰ ਦਿੱਤੇ ਗਏ। ਕਰੀਬ 3 ਲੱਖ ਰੁਪਏ ਇਸ ਪਿੰਡ ਦੀ ਨੁਹਾਰ ਬਦਲਣ ਲਈ ਖਰਚ ਕੀਤੇ ਗਏ।
ਹਾਂ, ਇਹ ਤੇਰੀ ਵੀ ਲੈਣਾ ਸਰਪੰਚ ਜੀ। ਇਹ ਆ।
ਵੀਰ ਜੀ, ਪਿੰਡ ਮਨਸੂਰ ਤੋਂ ਸਰਪੰਚ ਵੀਰ ਸੇਵਾ ਤੇਲ ਦੀ ਕਰਨ ਡਿਆ।
ਤੇ ਸਰਪੰਚ ਨਾਲ ਖੜਾ ਗੁਲਾਬੀ।
ਹਾਂਜੀ, ਮੈਂ ਸਰਪੰਚ ਨਾਲ ਖੜਾ ਸਿੰਦੇ ਵੀਰ ਦੇ।
ਆਹੋ, ਠੀਕ ਹੈ ਜੀ। ਸਰਪੰਚ ਦੱਸ ਦੇ, ਬੀਜ ਖਾਦ ਦਵਾ ਮਿਲ ਗਿਆ?
ਹਾਂਜੀ ਹਾਂਜੀ, ਬੀਜ ਵੀ, ਖਾਦ ਵੀ ਮਿਲ ਗਈ ਆ ਤੇ ਡੀਜ਼ਲ ਵੀ ਮਿਲ ਗਿਆ ਜੀ। ਨਹੀਂ ਸਰ ਜੀ, ਕੋਈ ਕਮੀ ਨਹੀਂ।
ਪੂਰਾ ਹੋ ਗਿਆ?
ਵਾਅਦਾ ਕੀਤਾ ਸੀ ਜੋ, ਸਾਰਾ ਪੂਰਾ ਹੋ ਗਿਆ।
ਸਰਪੰਚ ਵਾ ਜੀ ਆਪਣੇ ਪਿੰਡ ਦਾ।
ਹਾਂਜੀ ਹਾਂਜੀ।
ਜੋ ਇਹਨਾਂ ਵਾਅਦਾ ਕੀਤਾ ਸੀ, ਸਾਰਾ ਸਮਾਨ ਦੇ ਦਿੱਤਾ ਸੀ?
ਦੇ ਦਿੱਤਾ ਸਰ।
ਤੁਸੀਂ ਕੋਈ ਹੈਪੀ, ਖੁਸ਼ ਵਾ?
ਖੁਸ਼ ਖੁਸ਼।
ਬਸ ਆ ਦੇ।
ਹੁਣ ਜਾ ਕੇ ਚਾਹ ਪੀਣੀ ਇਹਦੇ ਮਨਸੂਰੀ ਜਾ ਕੇ। ਓਕੇ। ਲੈ ਵੀ ਇਹਨਾਂ ਵੀਰਾਂ ਦੀ ਜ਼ਮੀਨ ਹੈ ਨਹੀਂ ਸੀਗੀ, ਦੋ ਪਰਿਵਾਰਾਂ ਦੀ, ਇਹਨਾਂ ਨੂੰ 10-10 ਹਜ਼ਾਰ ਰੁਪਈਆ ਦੇ ਦਿੱਤਾ। ਦੋਵਾਂ ਨੂੰ, 10,000 ਉਸ ਵੀਰ ਨੂੰ, 10,000 ਇਸ ਵੀਰ ਨੂੰ, ਤੇ ਇੱਕ ਅੰਕਲ ਚਲੇ ਗਿਆ, ਉਹਦਾ ਖੇਤ ਰਹਿ ਗਿਆ ਸੀਗਾ, ਉਹਨੂੰ 4000 ਦੇ ਦਿੱਤਾ।
ਠੀਕ ਹੈ ਜੀ।
ਤੇ ਅਸੀਂ ਮਨਸੂਰੀ ਬੈਠੇ ਆ ਜੀ।
ਉਹਨਾਂ ਦੀ ਵੀ ਨਹੀਂ ਹੈਗੀ, ਉਹ ਪਿੰਡ ਦੇ ਆਪਣੇ ਪੈਲੀ ਹੈਗੀ ਪਰ
ਪੰਜ ਪੰਜ ਸਾਰਿਆਂ ਨੂੰ ਦੇਣਾ ਸੀ ਚਾਚਾ।
ਆਹ ਤੇ ਪੰਜ ਪੰਜ ਦੇ ਦੋ।
ਇਹਨਾਂ ਚੋਂ ਪੰਜ ਪੰਜ ਦੇਣਾ ਬਈ, ਪੰਜ ਪੰਜ ਸਾਰਿਆਂ ਨੂੰ ਦੇਣਾ ਇਕੱਲੇ ਘਰ।
ਆਹ ਪੰਜ ਉਹਨਾਂ ਨੂੰ ਪੰਜ ਪੰਜ ਦੇ ਦਿੱਤਾ।
ਜ਼ਮੀਨ ਨਹੀਂ, ਉਹ ਪੰਜ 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 10 ਦਿੱਤਾ ਉਹਨੂੰ।
ਹਾਂ, ਪੰਜ ਪੰਜ ਕਰਤਾ।
10,000 ਦਿੱਤਾ ਉਹਨੂੰ।
ਆਹੋ, ਉਹਨਾਂ ਚਾਹੁੰਦੇ ਪੰਜ।
ਉਹਨਾਂ ਨੇ ਉਹਨੂੰ 10 ਦੇ ਦਿੱਤਾ, ਉਹ ਪੰਜ ਅੰਕਲ ਨੂੰ ਦੇ ਦੇਵੇ।
ਉਹ ਚੋਂ ਬੜਾ ਪੰਜ ਦੇ ਦਿਓ, ਪੰਜ ਨੂੰ ਦੇ ਦਿਓ ਇੱਧਰ ਨੂੰ।
ਪੰਜ ਇਹਨੂੰ ਤੇ ਪੰਜ ਫਿਰ ਇਹਨਾਂ ਦਾ ਰਹਿ ਗਿਆ।
ਉਹ 10 ਦੀ ਉਹ ਆਏ ਹੋਣੇ ਪੂਰੇ।
ਨਹੀਂ, ਕਿੰਨੇ ਆ? ਚਾਰ ਜਣੇ ਕਿ ਪੰਜ ਜਣੇ, ਕਿੰਨੇ ਆ?
ਚਾਰ ਜਣੇ।
ਫਿਰ ਆਹ ਭਾਜੀ ਨੂੰ ਦੇ ਦਿੱਤਾ ਆਪਾਂ।
ਪੰਜ ਹੋ ਗਿਆ, ਪੰਜ।
ਇਹਦੇ ਪੰਜ ਆਪਣੇ ਭਰਾ।
ਪੰਜ ਪੰਜ ਨੂੰ ਇਹਨਾਂ ਚੋਂ ਇਹਨੂੰ ਦਿਓ, ਇਹਨੂੰ ਪੰਜ ਦਿਓ, ਕੱਲੇ ਕੱਲੇ ਘਰ ਨੂੰ ਦੇਣਾ।
ਪੰਜ ਜਣੇ ਆ ਕਿ ਚਾਰ?
ਹੈਂ? ਹੈਂ?
ਆਹੋ, ਦੋਵਾਂ ਦੇ ਪੰਜ। ਪੰਜ ਪੰਜ ਹੋ ਗਏ, ਪੰਜ ਹੋਰ ਦੇ ਦੇ।
ਪੰਜ ਦੇ ਦੇ।
ਪੰਜ ਇਹਨੂੰ ਦੇ ਦਿਓ ਭਾਜੀ ਇੱਕ।
ਪੰਜ ਬਿੰਦੇ ਤੂੰ ਦੇ ਦੇ।
ਪੰਜ ਹੋਰ ਦੇ ਦੇ।
ਹਾਂ।
ਪੰਜ ਜਾਣੇ ਹੋ ਗਏ।
ਪੰਜ ਪੰਜ ਦੇਣਾ ਉਹਨੂੰ।
ਇਹਦਾ ਭਰਾ ਨਹੀਂ ਨਾ ਆ, ਉਹਦੇ ਉੱਪਰ ਪੱਟ ਆਹੀ।
ਉਹ ਦੇਤਾ 10 ਨੂੰ
10 ਦਾ ਤੂੰ ਪੰਜ।
ਆਹ ਫੜਾ ਦੂਗਾ ਉਹਨੂੰ।
ਤੂੰ ਦੇਤਾ, ਕਿਹਨੂੰ ਦਿੱਤਾ? ਦੇਤਾ।
ਲਓ ਜੀ।
ਹਾਂ ਲਓ ਜੀ।
ਪੰਜ ਹੋ ਗਏ, ਠੀਕ ਹੈ। ਤੁਸੀਂ ਪਰ ਮਿਲ ਗਿਆ ਉਹਨੂੰ?
ਦੇ ਦੇ, ਦੇ ਦੇ।
ਦੇ ਦਿਓ, ਦੇ ਦਿਓ, ਦੇ ਦਿਓ।
ਆਪੋ ਦੋ ਦੋ ਨਾ
ਸਾਹਮਣੇ ਕਰੋ, ਬਾਅਦ ਚ ਗੱਲ ਕਰੋ ਜੀ।
ਆਹੋ।
ਤੁਸੀਂ ਪੰਜ ਦੇ ਦਿਓ ਉਹਨੂੰ।
ਨਾ ਨਹੀਂ।
ਲਓ ਜੀ, ਆਹ 5000 ਦਾ ਜੀ। ਪੰਜ ਪੰਜ ਸਾਰਿਆਂ ਨੂੰ ਦੇ ਦਿੱਤਾ, ਕੱਲੇ ਕੱਲੇ ਘਰ ਦਾ। ਪਹਿਲਾਂ ਜ਼ਮੀਨ ਨਹੀਂ ਹੈਗੀ, ਉਹਨੂੰ ਦੇ ਦਿੱਤਾ ਜੀ। ਠੀਕ ਹੈ ਜੀ, ਹਾਂਜੀ।
ਬਾਹਰੋਂ ਚਾਹ ਪਾਣੀ ਪੀ ਕੇ ਜਾਇਓ।
ਸਰਪੰਚ ਸਾਹਿਬ, ਠੀਕ ਹੈ ਜੀ, ਹੋ ਗਿਆ ਸਾਰਾ ਕਲੀਅਰ?
ਹਾਂਜੀ, ਹੋ ਗਿਆ।
ਦੱਸ ਦਿਓ, ਕੋਈ ਹੋਰ ਰਹਿੰਦਾ ਤਾਂ ਨਹੀਂ?
ਨਹੀਂ, ਨਹੀਂ, ਹੋ ਗਿਆ।
ਹਾਂ, ਮੈਂ ਕਿਹਾ ਫੇਰ ਬਾਅਦ ਵਿੱਚ ਕਹੂੰ ਵੀ ਕੋਈ ਇੱਕ ਅੱਧਾ ਰਹਿ ਗਿਆ ਜਾਂ ਨਹੀਂ ਰਹਿ।
ਨਹੀਂ, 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 ਇਹਨਾਂ ਦੀ ਵਿਚਾਰੇ ਦੀ ਪੈਲੀ ਨਹੀਂ ਸੀ, ਉਹ ਤੁਹਾਡੇ ਅਗਾੜੀ ਬੇਨਤੀ ਕੀਤੀ ਸੀ।
ਠੀਕ ਹੈ ਜੀ। ਲੈ ਬਈ, ਇਹਨਾਂ ਨੂੰ ਡੀਜ਼ਲ ਵੀ ਪਵਾ ਕੇ ਦੇਣ ਲੱਗੇ ਆ, ਵਿਚਾਰੇ ਆਪੋ ਆਪਣੇ ਡਰਮ ਹਿਸਾਬ ਨਾਲ ਲੈ ਆਇਓ ਆ। ਤੇ ਡੀਜ਼ਲ ਇਹਨਾਂ ਨੂੰ ਇੱਥੋਂ ਪਵਾਤਾ, ਰਮਦਾਸ ਤੋਂ, ਪੈਟਰੋਲ ਪੰਪ ਤੋਂ। ਡੀਜ਼ਲ ਪਵਾ ਕੇ ਵੀ ਦੇਣ ਲੱਗੇ ਆ ਚਲੋ ਸਾਰਿਆਂ ਨੂੰ। ਤੇ ਉਹਨਾਂ ਨਾਲ ਵਾਅਦਾ ਜਿਹੜਾ ਕੀਤਾ ਸੀ, ਅਸੀਂ ਪੂਰਾ ਕਰ ਦਿੱਤਾ, ਬੀਜ ਦਾ, ਖਾਦ ਦਾ ਤੇ ਡੀਜ਼ਲ ਦਾ। ਠੀਕ ਹੈ। ਪਵਾ ਲਾ, ਪਵਾ ਲਾ ਭਾ।
ਸਹੀ ਆ। ਜਲੰਧਰ 120 ਕਿਲੋਮੀਟਰ ਆ ਤੇ ਜਲੰਧਰ 120 ਕਿਲੋਮੀਟਰ ਤੇ ਅੰਮ੍ਰਿਤਸਰ 40, ਅਜਨਾਲਾ 22 ਕਿਲੋਮੀਟਰ। ਤੇ ਠੀਕ ਹੈ ਜੀ, ਚਲੋ ਬਈ ਚਲੋ। ਆਹ ਤੇਲ ਪਾਉਂਦੇ ਸਾਰੇ ਲੱਗੇ ਹੋ ਵੀਡੀਓ ਬਣਾਉਣ ਭਾਈ। ਜਿਨ੍ਹਾਂ ਨੇ ਲੇਖੇ ਲਾਇਆ, ਜਿਨ੍ਹਾਂ ਨੇ ਹੱਕ ਦੀ ਕਮਾਈ ਚੋਂ ਭੇਜਿਆ ਆ, ਤੁਹਾਡਾ ਲੇਖੇ ਲੱਗ ਗਿਆ। ਠੀਕ ਹੈ ਜੀ। ਜਿਹਨਾਂ ਵੀ ਵੀਰਾਂ ਨੇ ਆਪਣੀ ਮਿਹਨਤ ਦੀ ਕਮਾਈ ਤੋਂ ਦਸੌਂਧ ਭੇਜੀ ਸੀ ਤੇ ਉਹਨਾਂ ਦੀ ਜਿੱਥੇ ਇੱਥੇ ਉਹਨਾਂ ਦੀ ਲੇਖੇ ਲੱਗ ਗਈ ਆ, ਸਾਰਾ ਕੰਮ ਹੋ ਗਿਆ ਫਿਨਿਸ਼। ਤੇਲ ਵੀ ਦੇ ਦਿੱਤਾ ਬਾਈਆਂ ਨੂੰ, ਬੀਜ ਵੀ ਦੇ ਦਿੱਤਾ, ਖਾਦ ਵੀ ਦੇ ਦਿੱਤਾ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਜੀ ਸਾਰਿਆਂ ਨੂੰ। ਬਾਕੀ ਦੀ ਹੈਲਪ ਕਰਦੇ ਰਹੋ। ਠੀਕ ਹੈ ਜੀ।
ਜਿਹੜੇ ਬਚੇ ਆਪਣੇ ਕੋਲ ਪੈਸੇ ਬਚੂਗੇ, ਉਹਦੇ ਨਾਲ ਥੱਲੇ ਪਾ ਲਾਂਗੇ, ਇੰਨੇ ਬਚ ਗਏ ਆਪਣੇ ਕੋਲ।
ਬਸ।
ਵੀ ਕਿਹੜੇ ਕੰਮ ਲਾਉਣੇ ਆਪਾਂ, ਉਹ ਸਲਾਹ ਕਰ ਲੈਂਦੇ ਹਾਂ।
ਹਾਂ ਜੀ। ਮੈਂ ਨਾ ਵਧੀਆ ਚੀਜ਼ ਹੈ ਪਰ ਆਹ ਭਾਜੀ ਉਹਨਾਂ ਦਾ ਪਿੰਡ ਮਨਸੂਰਾ, ਆਪਾਂ ਜ਼ਿੰਮੇਵਾਰੀ ਲਈ ਸੀ ਨਾ ਜਿਹੜੀ, ਤੇ ਸਾਰਾ ਖਾਦ ਦਵਾ ਵੀ ਦੇਵਾਂਗੇ, ਆ ਦੇਵਾਂ ਦੇਣ ਆ ਵੀ ਲੱਗੇ ਲੱਦਣ। ਜਿੰਨਾ ਵੀ ਪਿੰਡ ਦੇ ਵਿੱਚ ਨੁਕਸਾਨ ਹੋਇਆ ਸੀ, ਸਾਰੀ ਪਿੰਡ ਦੀ ਜ਼ਿੰਮੇਵਾਰੀ ਲਈ ਸੀ ਬਿਜਾਈ ਦੀ। ਉਹ ਸਾਰੇ ਆਏ ਹੋ ਆ।
ਆ ਜਾ ਉਰੇ।
ਸਾਰੇ ਜਣੇ ਦੇਣ।
ਵਾਹਿਗੁਰੂ, ਵਾਹਿਗੁਰੂ।
ਆਇਓ, ਆਇਓ। ਰਮਦਾਸ, ਰਮਦਾਸ ਦੇ ਕੋਲੇ ਹੀ ਪੈਂਦਾ ਜੀ ਇਹ, ਆਪਣੇ ਮਨਸੂਰ ਤੋਂ 3 ਕਿਲੋਮੀਟਰ ਹੋਣਾ ਮੈਨੂੰ ਲੱਗਦਾ। ਗੁਰਦਾਸਪੁਰ ਜ਼ਿਲ੍ਹਾ। ਗਿੱਲ ਸੀਡ ਸਟੋਰ। ਹਾਂ। ਸਰਪੰਚ ਪੜ੍ਹਿਆ? ਪੜ੍ਹਿਆ।
ਆਹੋ, ਫੇਰ ਠੀਕ ਆ।
ਜੇ ਬਾਬੇ ਦਾ ਬਾਹਰਾ ਕਿਤੇ ਪੂਰਾ ਕਰਦਾ ਉਹ ਨਾ ਜਿਹਦੇ ਰੰਗ ਪਿੰਡ ਦਾ ਬਸ, ਬਾਕੀ ਗੱਲ ਕੋਈ ਨਹੀਂ, ਬਾਕੀ ਤਾਂ ਆਪ ਬੋਲਣਾ।
ਜੋ ਵਾਅਦਾ ਕੀਤਾ ਸੀ ਪੂਰਾ ਕਰਤਾ।
ਪਿੰਡ ਤਲਵੰਡੀ ਫੱਤੂ।